ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਪ੍ਰਸਿੱਧ ਗੀਤਕਾਰ ਤੇ ਉਸਤਾਦ ਪੂਰਨ ਸ਼ਾਹ ਕੋਟੀ, ਜਿਨ੍ਹਾਂ ਦਾ ਦੇਹਾਂਤ ਹੋ ਗਿਆ ਹੈ, ਤਾਂ ਮਾਸਟਰ ਸਲੀਮ ਜਿਨ੍ਹਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਸਤਾਦ ਪੂਰਨ ਸ਼ਾਹ ਕੋਟੀ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਤੇ ਉਹਨਾਂ ਨੇ ਆਪਣੇ ਨਿਵਾਸ ਸਥਾਨ ਤੇ ਹੀ ਆਖਰੀ ਸਾਹ ਲਏ ਨੇ। ਤਾਂ ਪੰਜਾਬੀ ਸੰਗੀਤ ਜਗਤ ਤੇ ਸਾਹਿਤਕ ਹਲਕਿਆਂ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਉਸਤਾਦ ਪੂਰਨ ਸ਼ਾਹ ਕੋਟੀ ਪੰਜਾਬੀ ਲੋਕਧਾਰਾ ਤੇ ਭਾਵਨਾਤਮਕ ਗੀਤ ਕਲਾ ਦਾ ਇੱਕ ਮਜ਼ਬੂਤ ਸਤੰਭ ਮੰਨੇ ਜਾਂਦੇ ਨੇ। ਉਹਨਾਂ ਦੇ ਲਿਖੇ ਹੋਏ ਗੀਤਾਂ ਦੇ ਵਿੱਚ ਮਿੱਟੀ ਦੀ ਖੁਸ਼ਬੂ, ਲੋਕਾਂ ਦੇ ਦੁੱਖ ਸੁੱਖ ਤੇ ਸਮਾਜਿਕ ਸੱਚਾਈ ਸਾਫ਼ ਝਲਕਦੀ ਸੀ। ਤਾਂ ਦੱਸ ਦਈਏ ਕਿ ਮਾਸਟਰ ਸਲੀਮ ਜਿਨ੍ਹਾਂ ਨੂੰ ਇੱਕ ਵੱਡਾ ਝਟਕਾ ਲੱਗਿਆ, ਬੇਹੱਦ ਭਾਵੁਕ ਇਸ ਵੇਲੇ ਮਾਸਟਰ ਸਲੀਮ ਨਜ਼ਰ ਆ ਰਹੇ ਨੇ, ਕਿਉਂਕਿ ਘਰ ਦੇ ਵਿੱਚ ਜਿਹੜਾ ਗਮਗੀਨ ਮਾਹੌਲ ਬਣ ਚੁੱਕਿਆ। ਪਿਤਾ ਪੂਰਨ ਸ਼ਾਹ ਕੋਟੀ ਜਿਨ੍ਹਾਂ ਦਾ ਦੇਹਾਂਤ ਹੋਇਆ ਤਾਂ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਵੀ ਇੱਕ ਵੱਡਾ ਝਟਕਾ ਲੱਗਿਆ, ਜਿੱਥੇ ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹ ਕੋਟੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ ਨੇ।
ਬਿਲਕੁਲ ਮੌਨ ਹੋਏ ਪਏ ਨੇ। ਕੋਈ ਇਸ ਵਕਤ ਜਿਹੜਾ ਕੀ ਆ ਕਿਸੇ ਨਾਲ ਗੱਲ ਨਹੀਂ ਕਰਦੇ ਪਏ, ਕਿਉਂਕਿ ਸੁਭਾਵਿਕ ਤੌਰ ਤੇ ਆ ਕਿ ਜਦੋਂ ਉਸਤਾਦ ਨੂੰ ਆਪਣੀ ਅੱਖਾਂ ਦੇ ਸਾਹਮਣੇ ਇਸ ਤਰੀਕੇ ਨਾਲ ਦੇਖਿਆ ਹੋਵੇ, ਜਿਨ੍ਹਾਂ ਨੇ ਉਹਨਾਂ ਨੂੰ ਧਿਆਇਆ ਹੋਵੇ, ਉਹ ਇਸ ਦੁਨੀਆ ਤੋਂ ਚੱਲ ਜਾਂਦੇ ਨੇ ਤੇ ਜਿਸ ਨਾਲ ਜਿਹੜਾ ਹੈ ਕਿ ਇਹ ਬੰਦਾ ਫੀਲ ਕਰ ਪਾਉਂਦਾ ਹੈ, ਜਿਹੜਾ ਹੈ ਕਿ ਮਹਿਸੂਸ ਕਰ ਪਾਉਂਦਾ ਹੈ, ਉਹ ਹੀ ਚੰਗੇ ਤਰੀਕੇ ਨਾਲ ਜਾ ਸਕਦਾ ਕਿ ਉਸ ਤੇ ਕੀ ਬੀਤ ਰਹੀ ਹੈ। ਹਾਲਾਂਕਿ ਵੱਡੀ ਜਿਹੜੀ ਹੈ ਕਿ ਗੱਲ ਹੁਣੇ ਵੀ ਮੇਰੀ
ਦੁਨੀਆ ਰੋਟੀ ਨੂੰ ਕਿਤੇ ਲਾਇਆ ਤੇ ਕੀ ਤੇਰਾ ਕੰਤੀ ਨਹੀਂ ਜਿੱਦਾਂ ਤੇਰਾ ਸਰਵੀ ਦਿਲ ਤੇ ਦਾ ਤਕੀ ਪੀਰ ਪੀਰਾਂ ਵਰਗਾ ਤੇਰਾ ਮੇਰਾ ਭੇਜਾ
<laughs>